ਢਾਈ ਤਿੰਨ ਸੌ ਰੁਪਈਆ ਲੈ ਰਹੇ।
ਤੇ
ਐਡਮਿਸ਼ਨ?
ਐਡਮਿਸ਼ਨ ਨਹੀਂ ਲੈ ਰਹੇ।
ਦਾਦੇ ਐਡਮਿਸ਼ਨ ਕਿੰਨੇ ਦਾਦੇ ਕਹਿੰਦੇ ਐਡਮਿਸ਼ਨ ਹੋਈ?
ਨਹੀਂ ਨਹੀਂ, ਅਸੀਂ ਬੁੱਕਸ ਬੁੱਕਸ ਦੇ ਪੈਸੇ ਲੈਂਦੇ ਹਾਂ, ਜਿਹੜੀਆਂ ਬੁੱਕਸ ਦਿੰਦੇ ਆ।
ਅੱਛਾ, ਬੁੱਕਸ ਕਿੱਥੋਂ ਦਿੰਦੇ?
ਪਰ ਜਿਹੜੇ-
ਬੁੱਕਸ ਕਿਹੜੀਆਂ ਦਿੰਦੇ ਤੁਸੀਂ?
ਬੁੱਕਸ ਅਸੀਂ ਦਿੰਦੇ ਆ, ਕਿਤੋਂ ਲਿਆ ਦਈਏ।
ਹੂੰ ਹੂੰ ਕਿੰਨੇ?
ਕਿਸੇ ਵੇਲੇ ਉਹ ਬੱਚੇ ਆਪਣੇ ਘਰਾਂ ਦੇ ਵੀ ਲੈ ਆਉਂਦੇ ਬੁੱਕਸ।
ਹਾਂਜੀ, ਚਲੋ ਕੋਈ ਗੱਲ ਕੋਈ ਗੱਲ ਨਹੀਂ ਭਾਜੀ, ਕੋਈ- ਤੇ ਅ, ਜਿਹੜੇ ਅ, ਬੱਚੇ ਕਿੰਨੀ ਤੱਕ ਕਿੰਨੀ ਤੱਕ ਪੜ੍ਹਦੇ ਸੀ?
ਸਾਡੇ ਤੋਂ ਪੜ੍ਹਦੇ ਆ ਨਰਸਰੀ, ਯੂਕੇਜੀ, ਕਿਸੇ ਵੇਲੇ ਮਤਲਬ ਕਿ ਜਿਹੜੀ ਕਿਹੜੀ ਕਲਾਸ ਦੇ ਆ ਜਾਣ ਟਿਊਸ਼ਨ, ਉਹ ਹੀ ਪੜ੍ਹਾ ਦਿੰਦੇ ਆ।
ਅੱਛਾ ਅੱਛਾ ਅੱਛਾ।
ਇਹ ਗੱਲ ਹੈ।
ਮਤਲਬ ਇੱਕ ਅ, ਰਲੇ ਮਿਲੇ ਜਿਹੀ ਹੈ।
ਰਲੇ ਮਿਲੇ ਜਿਹੇ, ਦੋ ਦੋ ਚਾਰ ਚਾਰ ਬੱਚੇ।
ਠੀਕ ਠੀਕ ਠੀਕ।
ਇਹਦੇ ਵਿੱਚ ਕੋਈ ਐਕਸ਼ਨ ਤੇ ਨਹੀਂ ਆਏਗਾ?
ਨੋ ਨਾ ਨਾ, ਕੋਈ ਸਰਕਾਰ ਕੋਲ ਹੀ ਫਿਰ ਤੁਸੀਂ ਮਨਜ਼ੂਰੀ, ਕੋਈ ਸਰਕਾਰ ਕੋਲ ਰਿਕਮੈਂਡ ਕਰਾ ਦੇ, ਪਾਸ ਕਰਾ ਦੇ ਹੋਵੇ ਤੇ।
ਪਹਿਲਾਂ ਸਾਡਾ ਚੱਲਦਾ ਸੀ, ਜਿਹੜੇ ਸਾਡੇ ਸਾਡੇ ਨਾਲ ਸਹਿਮਤ ਸੀ ਨਾ, ਉਹ ਉਹ- ਉਹਨਾਂ ਨੇ ਮਤਲਬ ਕਿ ਸਾਨੂੰ ਵੀਹ ਸਾਲ ਧੋਖੇ ਵਿੱਚ ਰੱਖਿਆ ਕਿ ਸਕੂਲ ਦੇ ਕਾਗਜ਼ ਹੈਗੇ ਆ, ਤੇ ਮੁੜ ਕੇ ਸਕੂਲ ਦੇ ਕਾਗਜ਼ ਨਹੀਂ ਹੈਗੇ, ਤੇ ਫਿਰ ਅਸੀਂ ਕਿਹਾ ਸਾਨੂੰ ਸਕੂਲ ਦੇ ਕਾਗਜ਼ ਵਿਖਾਓ, ਤੇ ਇਹਨਾਂ ਉਹਨਾਂ ਨੇ ਮਤਲਬ ਕਿ ਕਹਿਤਾ ਅਸੀਂ ਕਰਨਾ ਵੀਹ ਸਾਲ ਕਰਕੇ।
ਪਹਿਲਾਂ ਕਿੰਨਾ ਕੌਣ ਸੀ?
ਉਹ ਹਿੱਸਾ ਖੜਦੇ ਸੀ ਉਦੋਂ, ਤੇ ਮੁੜ ਕੇ ਅਸੀਂ ਸੈਂਟਰ ਕਰ ਦਿੱਤਾ, ਸਕੂਲ ਟਿਊਸ਼ਨ ਸੈਂਟਰ ਕਰਤਾ।
ਅੱਛਾ, ਤੁਸੀਂ ਨਹੀਂ, ਮੈਂ ਮਤਲਬ ਜਦੋਂ ਤੁਸੀਂ ਇਹਨਾਂ ਕੋਲ ਸਕੂਲ ਲਿਆ, ਕੋਈ ਨਾਂ ਚੱਲਦਾ ਹੁੰਦਾ ਸੀ ਪਹਿਲਾਂ?
ਹਾਂਜੀ, ਪਹਿਲਾਂ ਨਾਂ ਤੇ ਸੀ ਬਾਬਾ ਦੀਪ ਸਿੰਘ ਸਕੂਲ ਨਾਲ।
ਉਦੋਂ ਰਜਿਸਟਰਡ ਸੀ ਉਦੋਂ ਕਿ ਜਾਂ?
ਉਦੋਂ ਵੀ ਰਜਿਸਟਰ ਨਹੀਂ ਸੀ ਹੈਗਾ। ਉਦੋਂ ਉਹਨਾਂ ਨੇ ਮਤਲਬ ਸਾਨੂੰ ਧੋਖੇ ਨਾਲ ਵੀਹ ਸਾਲ ਕੀਤਾ ਸਕੂਲ। ਹਰਜਿੰਦਰਪਾਲ ਸਿੰਘ ਪ੍ਰਿੰਸੀਪਲ ਸੀ ਹਾਂਜੀ।
ਉਦੋਂ ਵੀ ਇੱਥੇ ਚੱਲਦਾ ਸੀ?
ਅੱਛਾ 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 ਅੱਛਾ, ਤੇ ਹੁਣ ਵੀ ਉੱਧਰ ਚਲੀ ਜਾਂਦਾ?
ਨਹੀਂ, ਹੁਣ ਤੇ ਬੱਚੇ ਘਟ ਗਏ ਆ।
ਇੱਕ ਬੇਨਤੀ ਕਰਨਾ ਚਾਹੁੰਦਾ, ਜਿਹਦੇ ਬੱਚੇ ਤੁਸੀਂ ਬਾਹਰ ਤੇ ਪੜ੍ਹਾਉਂਦੇ ਪਏ ਜੀ, ਫਿਰ ਕੱਲ੍ਹ ਨੂੰ ਉਹਨਾਂ ਨਵੀਂ ਐਡਮਿਸ਼ਨ ਲੈਣੀ ਆ, ਉਹ ਫਿਰ ਕਿਸ ਤਰ੍ਹਾਂ ਉਹਨੂੰ?
ਹਾਂਜੀ। ਹਾਂਜੀ। ਉਹ ਬਾਬਾ ਉਹ ਜਿਹੜੇ ਮੇਰੇ ਕਲਗੀਧਰ ਲੈ ਲੈਂਦੇ ਟੈਸਟ ਦੇ ਕੇ, ਕੋਈ ਹਰਕ੍ਰਿਸ਼ਨ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ, ਇਸ ਤਰ੍ਹਾਂ ਕਰਕੇ।
ਮੇਰੀ ਭੈਣ ਜੀ ਬੇਨਤੀ ਸੁਣੋ।
ਹਾਂਜੀ।
ਦੇਖੋ, ਮੈਂ ਮੰਨ ਲਓ ਪੰਜਵੀਂ ਪੜ੍ਹਦਾ, ਮੈਂ ਛੇਵੀਂ ਚਲ ਗਿਆ।
ਹਾਂਜੀ।
ਹੁਣ ਮੈਨੂੰ ਤੁਸੀਂ ਛੇਵੀਂ ਦਾ ਪੰਜਵੀਂ ਦਾ ਸਰਟੀਫਿਕੇਟ ਦਿਓਗੇ?
ਨਹੀਂ, ਉਹ ਮਤਲਬ ਕਿ ਬੱਚੇ ਦਾਖਲ ਆ ਜਿੱਥੋਂ, ਉੱਥੇ ਸਰਟੀਫਿਕੇਟ ਉੱਥੋਂ ਹੀ ਮਿਲਨੇ ਜਿੱਥੇ ਦਾਖਲ ਆ ਬੱਚੇ।
ਦਾਖਲ ਉੱਥੇ ਆ ਤੇ ਪੜ੍ਹਦੇ ਇੱਥੇ ਆ?
ਹਾਂਜੀ।
ਇਹ ਕੀ ਹਿਸਾਬ ਹੈ?
ਪ੍ਰਾਈਵੇਟ ਸਕੂਲਾਂ 'ਚ ਪਾਏ ਲੋਕਾਂ ਨੇ, ਜਿਵੇਂ ਭੈਣ ਭਰਾ ਪੜ੍ਹਦੇ, ਜਿਹੜੇ ਨਹੀਂ ਖਰਚਾ ਦੇ ਸਕਦੇ ਘਰ ਦੇ ਵੀਹ ਵੀਹ ਪੱਚੀ ਪੱਚੀ ਹਜ਼ਾਰ, ਉਹ ਇੱਥੇ ਪੜ੍ਹਾਈ ਜਾਂਦੇ, ਪੇਪਰ ਉੱਥੇ ਦਵਾ ਲੈਂਦੇ।
ਇਹ ਹੁਣ ਜਿਹੜੇ ਸਕੂਲ ਤੁਹਾਡੇ ਜਿਹੜੇ ਬੱਚੇ ਇੱਥੇ ਪੜ੍ਹਦੇ ਪਏ ਆ, ਇਹ ਇਹ ਹੁਣ ਇਸ ਘਰ ਕੋ ਪੜ੍ਹਦੇ ਪਏ ਆ ਤੇ ਟੈਸਟ ਉੱਥੇ ਦੇਣਗੇ ਜਾ ਕੇ?
ਹਾਂਜੀ। ਹਾਂਜੀ, ਟੈਸਟ ਪੇਪਰ ਉੱਥੇ ਦੇਣਗੇ ਜਿੱਥੇ ਜਿੱਥੇ।
ਪੰਜਵੀਂ ਤੱਕ ਸਕੂਲ ਹੈ?
ਨਹੀਂ, ਪੰਜਵੀਂ ਦੇ ਇੱਕ ਦੋ, ਪੰਜਵੀਂ ਦਾ ਬੱਚਾ ਕੋਈ ਨਹੀਂ ਹੈਗਾ ਯਾਰ।
ਅੱਛਾ, ਯੂ ਕੇ ਜੀ,
ਯੂ ਕੇ ਜੀ, ਨਰਸਰੀ, ਨਿੱਕੇ ਨਿੱਕੇ ਬੱਚੇ ਆ।
ਪਰ ਭੈਣ ਜੀ, ਇੱਕ ਬੇਨਤੀ ਮੈਂ ਕਰਨਾ ਚਾਹੁੰਦਾ, ਤੁਸੀਂ ਚਲੋ ਤੁਸੀਂ ਟੀਚਰ ਜੇ, ਕਿੰਨਾ ਤੁਸੀਂ ਕਿੰਨਾ ਪੜ੍ਹੇ ਜੇ?
ਅਸੀਂ ਪਲੱਸ ਟੂ।
ਤੇ ਜਿਹੜੀਆਂ ਦੂਜੀਆਂ ਮੈਡਮਾਂ ਪੜ੍ਹਦੀਆਂ, ਉਹ ਕਿੰਨੀਆਂ ਪੜ੍ਹੀਆਂ?
ਉਹ ਬੀਏ ਵੀ ਆ, ਕੋਈ ਬੀਐਡ ਵੀ ਆ, ਕੋਈ ਵਿਹਲੇ ਬਜ਼ੁਰਗ ਆ ਸਰ ਕੇ, ਕੋਈ ਦਸ ਵੀ ਆ।
ਅੱਛਾ, ਤੁਸੀਂ ਪਲੱਸ ਟੂ ਕੀਤੀ ਹੈ।
ਹਾਂਜੀ।
ਪਰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਜਿਸ ਤਰ੍ਹਾਂ ਹੁਣ ਆਪਾਂ ਬੱਚੇ ਪੜ੍ਹਾਉਣ ਦੇ ਆ, ਇੱਦਾਂ ਬੱਚੇ ਦਾ ਇੱਕ ਜਿਹੜਾ ਬੇਸ ਬਣਨਾ ਹੁੰਦਾ, ਹਨਾ, ਇੱਕ ਛੋਟਾ ਬੱਚਾ ਜਦੋਂ ਆਪਾਂ ਪੜ੍ਹਾਉਂਦੇ ਆ, ਉਹਦਾ ਬੇਸ ਬਣਾਉਣੇ ਪਹਿਲਾਂ ਆਪਾਂ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਬੱਚੇ ਨੂੰ ਪੜਾਇਆ ਭਜਾਇਆ ਕਿਉਂ ਆਇਆ ਦੀ ਪੌੜੀਆਂ ਤੋਂ?
ਜੇ ਬੇਸ ਜੇ ਬੇਸ ਆਪਣਾ ਕਮਜ਼ੋਰ ਹੋਊਗਾ ਤਾਂ ਕਿੱਦਾਂ, ਜੇ ਆਪਣਾ ਬੇਸ ਕਮਜ਼ੋਰ ਹੋਊ ਤੇ ਕਿੱਦਾਂ ਆਪਾਂ ਕਿੱਦਾਂ ਕਰਾਂਗੇ ਬੱਚੇ ਦਾ?
ਹਾਂਜੀ। ਕੀ ਬੇਸ ਕਮਜ਼ੋਰ?
ਬੱਚੇ ਦੀ ਨੀਂਹ ਜੋ ਕਮਜ਼ੋਰ ਹੋ ਗਈ।
ਸਾਡੇ ਸਕੂਲ 'ਚ ਕੋਈ ਇਹ ਬੱਚੇ ਦੀ ਨੀਂਹ ਕਮਜ਼ੋਰ ਨਹੀਂ, ਤੁਸੀਂ ਟੈਸਟ ਲੈ ਸਕਦੇ।
ਤੁਸੀਂ ਤੁਸੀਂ ਪਹਿਲਾਂ ਕਹਿੰਦੇ ਮੈਂ ਟਿਊਸ਼ਨ ਸੈਂਟਰ ਬਾਅਦ ਚ
ਹਾਂਜੀ, ਉਹ ਹੀ ਕਿ ਸ- ਪਹਿਲਾਂ ਸਕੂਲ ਹੀ, ਹੁਣ ਸੈਂਟਰ ਆ।
ਤੇ ਤੁਸੀਂ ਆ ਪੌੜੀਆਂ ਥਾਣੀ ਬੱਚੇ ਕਿਉਂ ਭਜਾਏ ਨੇ?
ਉਹ ਉੱਪਰ ਕਲਾਸਾਂ ਲੱਗੀਆਂ, ਕਲਾਸ ਕੰਮ ਕਰਨ ਦੇ ਬੱਚੇ, ਇੱਕ ਦੋ ਕਲਾਸ ਆ।
ਤੁਹਾਡੇ ਟਿਊਸ਼ਨ ਸੈਂਟਰ ਦਾ ਨਾਮ ਕੀ ਹੈ?
ਟਿਊਸ਼ਨ ਸੈਂਟਰ ਦਾ ਨਾਂ ਕੋਈ ਹੋ ਹੀ ਨਹੀਂ ਸਕਦਾ।
ਕਹਿੰਦੇ
ਅੱਛਾ, ਵੈਸੇ ਮੈਂ ਉੱਪਰੋਂ ਪੁੱਛ ਕੇ ਆਇਆ ਤੁਹਾਡੇ ਅਧਿਆਪਕਾਂ ਤੋਂ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬਾਬਾ ਦੀਪ ਸਿੰਘ ਨਾਮ ਹੈ ਸਾਡੇ ਸਕੂਲ ਦਾ ਔਰ
ਆਹ ਪਹਿਲਾਂ ਸੀ ਬਾਰਾਂ ਸਾਲ, ਇਹ ਜਦੋਂ ਦੋ ਤਿੰਨ ਸਾਲ ਪਹਿਲਾਂ।
ਉਹ ਤੋਂ ਚਲ ਗਿਆ ਤਾਂ ਕੋਠੇ ਹੀ ਗੱਲਬਾਤ ਕੀਤੀ ਸਾਰੀ।
ਹਾਂਜੀ,
ਅੱਛਾ,
ਉਹੀ ਗੱਲਬਾਤ ਕੀਤੀ, ਕਹਿੰਦੇ ਪਹਿਲਾਂ ਸਕੂਲ ਚੱਲਦਾ ਸੀ ਬਾਬਾ ਦੀਪ ਸਿੰਘ ਤੇ
ਹਾਂ,
ਫੋਨ ਚਲਾ ਚਲਾਉਂਦੇ ਪਏ ਹੁਣ
ਉਹ ਪ੍ਰਿੰਸ ਆ ਹੁਣ ਵੀ ਪਹਿਲਾਂ ਵੀ ਦੋ ਨੰਬਰ ਜੀ, ਪਹਿਲਾਂ ਵੀ ਦੋ ਨੰਬਰ ਜੀ, ਹੁਣ ਵੀ ਦੋ ਨੰਬਰ ਜੀ ਹੈ ਕਹਿੰਦੇ।
ਨਹੀਂ ਹੁਣ ਨਹੀਂ ਚੱਲਦਾ, ਹੁਣ ਨਹੀਂ ਚੱਲਦਾ। ਹਾਂ, ਵੀਹ ਸਾਲ ਹੋ ਗਏ ਦੋ ਨੰਬਰ ਚੱਲਦਾ ਸੀ, ਉਹ ਸਾਰੇ ਹੀ ਉਹ ਚਲੇ ਗਏ ਇੱਥੋਂ।
ਹੂੰ ਹੂੰ
ਠੀਕ।
ਤੇ ਕੋਈ ਸਰਕਾਰ ਨਹੀਂ ਤੈਨੂੰ ਪੁੱਛਣ ਆਈ ਵੀ ਇੱਦਾਂ ਦੀ ਚਲਾਉਂਦੇ ਕੋਈ ਦੋ ਨੰਬਰ ਜਾਂ?
ਨਹੀਂ ਵੀਰ ਜੀ, ਭਲਾ ਹੀ ਹੈ, ਇਹ ਤੇ ਕਿਹੜਾ ਮਾੜਾ ਕਰਨ ਦੇ ਕੰਮ, ਦੱਸ ਦੋ।
ਤੁਸੀਂ ਬਾਹਰੋਂ ਬੂਹੇ ਬੰਦ, ਬਾਹਰੋਂ ਦੀ ਜਿੰਦਰੇ ਮਾਰੇ ਜੀ?
ਉਹ ਉਸ ਤਰ੍ਹਾਂ ਹੀ ਬੱਚੇ ਕੀ ਕਹਿੰਦੇ ਬਾਹਰ ਖਤ- ਮਤਲਬ ਕਿ ਡਰ ਕਰਕੇ ਮਾਰੇ, ਕੋਈ ਬੱਚਾ ਬਾਹਰ ਨਾ ਨਿੱਕਾ ਚੱਲ ਜੇ,
ਨਹੀਂ, ਜਿੰਦੇ ਤੁਸੀਂ ਅੰਦਰੋਂ ਮਾਰਨੇ, ਬਾਹਰੋਂ ਥੋੜਾ ਮਾਰੋਗੇ ਤੁਸੀਂ?
ਉਸ ਤਰ੍ਹਾਂ ਹੀ ਮਾਰਦੇ, ਇੱਧਰ ਦੇ ਬੱਚੇ ਲੰਘ ਜਾਂਦੇ ਸ਼ੁਰੂ ਤੋਂ।
ਨਹੀਂ, ਇੱਕ ਇੱਕ ਬੇਨਤੀ ਇੱਕ ਬੇਨਤੀ ਪੈ ਆਪਾਂ, ਚਲੋ ਪਰਿਵਾਰ ਆਪਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਸਾਡੇ ਭੈਣਾਂ ਵਰਗੇ ਜੇ।
ਹਾਂਜੀ ਹਾਂਜੀ
ਹੁਣ ਜਦੋਂ ਬੱਚੇ ਬਾਹਰ ਜਾਣਗੇ ਤਾਂ ਆਪਾਂ ਜਿੰਦਰ ਅੰਦਰੋਂ ਮਾਰ ਕੇ ਰੱਖਾਂਗੇ ਨਾ ਵੀ ਬੱਚਾ ਬਾਹਰ ਨਾ ਜਾਵੇ।
ਹਾਂਜੀ।
ਕਿੰਨੇ ਕਿੰਨੇ ਬੱਚੇ ਜੀ?
ਤੁਸੀਂ ਬਾਹਰੋਂ ਬਲੌਕ ਵਿੱਚ ਆ।
ਹਾਂ, ਚਾਲੀ ਪੰਤਾਲੀ ਹੋਣੇ ਆ।
ਕਿੰਨੇ ਬੱਚੇ ਟੋਟਲ ਤੁਹਾਡੇ ਕੋਲ? ਤੁਹਾਡੇ ਸਟਾਫ ਦਾ ਕਹਿਣਾ ਹੈ ਕਿ ਸੱਤਰ ਤੋਂ ਪਚੱਤਰ ਬੱਚੇ ਨੇ।
ਨਹੀਂ ਨਹੀਂ, ਚਾਲੀ ਪੰਤਾਲੀ ਜਾਂ ਪੰਜਾਹ ਤੱਕ ਹੱਦ ਬੱਚੇ ਆ। ਤੁਸੀਂ ਗਿਣ ਲਓ, ਕਾਊਂਟਿੰਗ ਕਰ ਲਓ।
ਚਲੋ ਤੁਸੀਂ ਕਰ।
ਅਠਾਰਾਂ ਅਗਸਤ ਦੋ ਹਜ਼ਾਰ ਪੱਚੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਠੀਕ ਆ ਜੀ।
ਅਤੇ ਵੀਰ ਜੀ, ਬੱਚੇ ਨੂੰ ਨਾ ਸਕੂਲੇ ਪਾਉਣਾ ਸੀ ਅਤੇ ਉਹਨੂੰ ਜਾਣੀ ਕਿ ਬਹਿਣ ਉੱਠਣ ਜੇ ਜਦੋਂ ਆਪਾਂ ਅਗਲੇ ਸਾਲ ਪਾਈਏ ਅਤੇ ਉਹ ਸਕੂਲ ਤੋਂ ਜਿੱਦ ਨਾ ਕਰੇ।
ਅੱਛਾ ਜੀ। ਕਿੰਨੇ ਚਿ- ਚਿਰ ਦਾ ਹੋ ਗਿਆ?
ਢਾਈ ਕੁ ਸਾਲਾਂ ਦਾ ਹੋਊਗਾ,
ਮੰਮੀ, ਢਾਈਆਂ ਕੁ ਸਾਲਾਂ ਦਾ ਬੱਚਾ।
ਢਾਈਆਂ ਸਾਲਾਂ ਛੋਟਾ ਨਹੀਂ ਜੇ।
ਬਹਿਣ ਉੱਠਣਾ ਹੀ ਕਹਿੰਦੇ ਸਿਖਾਉਣਾ।
ਢਾਈ ਤਿੰਨ ਦਾ ਹੋ ਜਾਊਗਾ, ਅਗਲੇ ਸਾਲ ਹੀ ਪਾਵਾਂਗੇ, ਜਾਣੀ ਕਿ ਬਹਿਣ ਉੱਠਣਾ ਜੇ ਭਾਜੀ ਫਿਰ।
ਆਹੋ, ਫਿਰ ਡੇਢ ਕੁ ਸਾਲ ਨਰਸਰੀ ਚ ਲੱਗ ਜਾਣਾ, ਜਿਵੇਂ ਆਹ ਛੇ ਮਹੀਨੇ ਇਹ ਵੀ ਇੱਥੇ ਲੱਗ ਜਾਣਾ, ਜੋ ਸਾਲ ਅਗਲਾ ਵੀ ਲੱਗ ਜਾਣਾ ਜੇ। ਜੇ ਉਹਨਾਂ ਮੁੜ ਕੇ ਅੱਗੇ ਉਹਨਾਂ ਕਲਾਸ ਬਣੂ, ਜੇ ਢਾਈ ਸਾਲ ਦਾ ਬੱਚਾ ਉਹਨੂੰ ਡੇਢ ਸਾਲ ਨਰਸਰੀ ਚ ਰੱਖਦੇ ਜੋ।
ਠੀਕ ਹੈ,
ਪਹਿਲਾਂ ਗੱਲ ਕਰ ਲਈਏ, ਆਵੇ ਢਾਈ ਸਾਲ ਦੇ ਨਾ, ਡੇਢ ਸਾਲ ਨਰਸਰੀ ਚ ਰਹਿਣੇ ਜੋ, ਕਿ ਸਾਲ ਬਾਅਦ ਕਲਾਸ ਨਹੀਂ ਜੀ ਪ੍ਰਮੋਟ
ਠੀਕ ਹੈ।
ਆਹੋ, ਆਹ ਛੇ ਮਹੀਨੇ ਰਹਿ ਗਏ, ਅਗਲੇ ਸਾਲ ਮੁੜ ਕੇ
ਕਰਨੀ।
ਅਤੇ ਕੀ ਖਰਚਾ ਖੁਰਚਾ ਜਾਣੀ ਕਿ?
ਪੈ ਜਾਊਗਾ।
ਚਾਰ ਕੁ ਹਜ਼ਾਰ ਰੁਪਈਆ ਹੈਗਾ, ਚਾਰ ਸੌ ਰੁਪਈਆ ਮੰਥਲੀ ਫੀਸ ਆ, ਠੀਕ ਹੈ ਨਾ?
ਚਾਰ ਕੁ ਹਜ਼ਾਰ। ਠੀਕ ਹੈ ਜੀ।
ਐਡਮਿਸ਼ਨ ਇੱਕ ਹੀ ਲਈ ਜਾਊਗਾ।
ਐਡਮਿਸ਼ਨ ਆਪਾਂ ਮੈਂ ਵੀ ਜੀ ਅਗਲੇ ਸਾਲ ਕਰਾਵਾਂਗੇ, ਵੀ ਹੁਣ ਜਿਹੜਾ ਬਹਿਣ ਉੱਠਣ ਪਰ ਰਹਿ ਜੇ।
ਐਡਮਿਸ਼ਨ ਲਵਾਂਗੇ, ਅਗਲੇ ਸਾਲ ਦੀ ਐਡਮਿਸ਼ਨ ਹੀ ਤੁਹਾਡੀ ਲੱਗੇਗੀ, ਠੀਕ ਹੈ ਨਾ?
ਅੱਛਾ ਜੀ,
ਉਹ ਇਸੇ ਇਸੇ ਸਾਲ ਦੀ ਨਰਸਰੀ 'ਚ ਰਹੇਗਾ ਬੱਚਾ, ਅਗਲੇ ਸਾਲ ਵੀ ਉਸੇ ਸਾਲ 'ਚ ਨ- ਉਸੇ ਐਡਮਿਸ਼ਨ 'ਚ ਨਰਸਰੀ ਕਰੂਗਾ, ਠੀਕ ਹੈ ਨਾ?
ਠੀਕ ਹੈ,
ਥੋੜ੍ਹੀ ਅੱਧੀ ਜਮ੍ਹਾਂ ਕਰਾ ਦਿਓ, ਅੱਧੀ ਰੁਕ ਕੇ ਕਰਾ ਦਿਓ ਛੇ ਮਹੀਨੇ, ਠੀਕ ਹੈ ਨਾ?
ਚਲੋ
ਅਸੀਂ ਇਸ ਤਰ੍ਹਾਂ ਕਰਕੇ ਕਰ ਲੈਂਦੇ ਹਾਂ ਜੇ ਤੰਗੀ।
ਚਲੋ ਠੀਕ ਠੀਕ ਹੈ ਜੀ ਭੈਣ।
ਤੁਹਾਨੂੰ ਕਿਹਨੇ ਭੇਜਿਆ?
ਸਤਿ ਸ੍ਰੀ ਅਕਾਲ ਪੁੱਤ।
ਛੇ ਛੇਵੀਂ ਕਲਾਸ ਤੱਕ। ਔਰ ਕਿੰਨੇ ਬੱਚੇ ਨੇ ਲਗਭਗ?
ਸਰ, ਹੋਣਗੇ ਬੱਚੇ ਟੋਟਲ ਟੋਟਲ ਬੱਚੇ
ਹਾਂਜੀ ਹਾਂਜੀ ਟੋਟਲ ਬੱਚੇ ਕਿੰਨੇ?
ਏਟੀ ਸੈਵਨਟੀ ਫਾਈਵ ਤੱਕ ਹੋਣਗੇ।
ਸੈਵਨਟੀ ਫਾਈਵ।
ਹਾਂਜੀ।
ਤੇ ਇਹ ਅ, ਸਕੂਲ ਹੈ ਕਿਸ ਨਾਮ ਤੇ ਚੱਲਦਾ ਹੈ ਜੀ? ਸਕੂਲ ਦਾ ਨਾਮ ਕੀ ਹੈ ਤੁਹਾਡੇ ਦਾ?
Baba Deep Singh public school.
Baba Deep Singh public school ਹੈ।
ਹਾਂਜੀ।
ਅੱਛਾ, ਇਹ ਕਿੰਨੇ ਚਿਰ ਤੋਂ ਚੱਲ ਰਿਹਾ ਜੀ? ਹਾਂਜੀ, ਕਿੰਨੇ ਚਿਰ?
ਸਰ, ਹੋ ਗਏ ਇਹਨੂੰ ਕਾਫੀ ਟਾਈਮ ਚੱਲਦੇ ਨੂੰ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਕਿੰਨੇ ਕੁਆਲੀਫਾਈਡ ਹੋ ਤੁਸੀਂ?
ਹਾਂ, ਮੈਂ ਪੋਸਟ ਗ੍ਰੈਜੂਏਟ।
ਪੋਸਟ ਗ੍ਰੈਜੂਏਟ ਹੋ। ਔਰ ਕੀ ਨਾਮ ਹੈ ਸਕੂਲ ਦਾ ਤੁਹਾਡੇ ਦਾ?
ਬਾਬਾ ਦੀਪ ਸਿੰਘ ਪਬਲਿਕ ਸਕੂਲ।
ਠੀਕ ਹੈ ਜੀ। ਔਰ ਕੀ ਕਿ ਇਹ- ਇਹ ਕਿੰਨੇ ਬੱਚੇ ਟੋਟਲ ਕਿੰਨੇ ਨੇ ਇੱਥੇ?
ਹਾਂਜੀ ਸਰ, ਮੈਮ ਨੀਚੇ ਹੋਣੇ ਸਾਡੇ ਪ੍ਰਿੰਸੀਪਲ, ਉਹਨਾਂ ਨਾਲ ਗੱਲ ਕਰ ਲਓ। ਕਲਾਸ ਵਿੱਚ?
ਅ, ਨਹੀਂ, ਟੋਟਲ ਸਕੂਲ ਦੇ ਵਿੱਚ।
ਟੋਟਲ ਮੈਨੂੰ ਥੋੜਾ ਟਾਈਮ ਹੀ ਹੋਇਆ ਜੁਆਇਨ ਕੀਤਾ ਨੂੰ ਮੈਮ।
ਵੈਸੇ ਵੈਸੇ ਤੁਹਾਡੇ ਲਗਭਗ?
ਆ ਮੈਨੂੰ ਲੱਗਦਾ ਵਾ ਕਿ ਸੈਵਨਟੀਨ ਹੋਣਗੇ ਸ਼ਾਇਦ।
ਓਕੇ,
ਸੈਵਨਟੀਨ, ਮੈਂ ਕਦੀ ਅਕਾਊਂਟ ਨਹੀਂ ਕੀਤੇ।
ਠੀਕ ਹੈ, ਠੀਕ ਹੈ।
ਹਾਂਜੀ।
ਸਰ, ਇੱਕ ਨਾਲ ਹੀ ਪਿੰਡ ਸਰ ਇੱਕ ਛੋਟਾ ਜਿਹਾ ਸਕੂਲ ਬਣਾਇਆ ਗਿਆ ਜਿਹਦੇ 'ਚ ਛੋਟੇ ਛੋਟੇ ਬੱਚੇ ਪੜ੍ਹਾਏ ਜਾ ਰਹੇ ਸਰ, ਉਹਦੇ ਬਾਰੇ ਸਰ ਕੋਈ ਤੁਹਾਨੂੰ ਕੋਲ ਕੰਪਲੇਂਟ ਆਈ ਸਰ ਕੋਈ?
ਕੰਪਲੇਂਟ ਪ੍ਰਾਪਤ ਹੋਈ ਆ, ਅ, ਉਹਦੇ ਉੱਪਰ ਜਿਹੜਾ ਵਾ ਲੈਟਰ ਭੇਜ ਕੇ ਸ਼ੋਕਾਜ਼ ਨੋਟਿਸ ਵੀ ਕਰਤਾ ਹੈ ਤੇ ਇਨਕੁਆਰੀ ਲਵਾਤੀ ਤੇ ਨੀਅਰ ਵੀ ਦੋ ਜਾਂ ਤਿੰਨ ਦਿਨ ਦੇ ਵਿੱਚ ਸਾਡੇ ਕੋਲ ਰਿਪੋਰਟ ਆ ਜਾਊਗੀ ਤੇ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।
ਸਰ, ਡੇਢ ਸਾਲ ਤੋਂ
ਤੇ ਨਾਲ ਦੀ ਨਾਲ ਜਿਹੜੇ ਹੋਰ ਕੋਈ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦੇ ਅ, ਸਕੂਲ ਹੈਗੇ ਆ, ਉਹ ਵੀ ਬਲਾਕ ਦਫ਼ਤਰ ਵਾਲੇ ਜਿਹੜੇ ਆ ਉਹ ਪਤਾ ਕਰਨਗੇ ਤੇ ਉਹਦੇ ਉੱਪਰ ਜਿਹੜਾ ਉਹ ਇਨਕੁਆਰੀ ਕਰਨਗੇ, ਸਖਤ ਐਕਸ਼ਨ ਵੀ ਲੈਣਗੇ।
ਜਿਸ ਤਰ੍ਹਾਂ ਸਰ ਉਹ ਬੀਬੀ ਕਹਿ ਰਹੀ ਵੀ ਮੈਂ ਸਿਰਫ ਟਿਊਸ਼ਨ ਸੈਂਟਰ ਪੜ੍ਹਾਉਂਦੀ ਹੈ।
ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਸਾਡੀ ਇਨਕੁਆਇਰੀ ਰਿਪੋਰਟ ਦੇ ਵਿੱਚ ਸਪਸ਼ਟ ਹੋ ਜਾਏਗਾ ਤੇ ਜੇ ਸਪਸ਼ਟ ਹੋ ਗਿਆ ਤੇ ਉਹਦੀ ਜਿਹੜਾ ਵਾ ਉਹ ਉੱਤੇ ਜਿਹੜੀ ਕਾਰਵਾਈ ਵੀ ਜਿਹੜੀ ਬਣਦੀ ਕੀਤੀ ਜਾਊਗੀ।
ਸਕੂਲ ਹੀ ਸਰ ਬੰਦ ਹੋਵੇਗਾ ਜਾਂ ਉਹਨਾਂ ਤੇ?
ਉੱਥੇ ਕਾਰਵਾਈ ਕੱਲੇ ਸਕੂਲ ਬੰਦ ਹੋਣ ਦੀ ਗੱਲ ਨਹੀਂ ਗੀ। ਉਹਨਾਂ ਨੇ ਅਹ, ਜਿਹੜਾ ਨਜਾਇਜ਼ ਤੌਰ ਤੇ, ਗੈਰ ਕਾਨੂੰਨੀ ਤੌਰ ਤੇ ਜਿਹੜਾ ਵਾ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ, ਉਹਦੇ ਉੱਪਰ ਵੀ ਜਿਹੜੀ ਪੂਰੀ ਕੰਪਲੀਟ ਗੱਲ ਜੀ ਉਹ ਉਹ ਜੋ ਹੋਊਗਾ ਉਹ ਕਾਰਵਾਈ ਕੀਤੀ ਜਾਊਗੀ,
ਕ੍ਰਿਮੀਨਲ ਕੇਸ ਵੀ।
ਠੀਕ
ਜਿਸ ਤਰੀਕੇ ਦੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ ਤੇ ਸਖਤ ਕੀਤੀ ਜਾਊਗੀ।
ਠੀਕ ਠੀਕ ਹੈ ਸਰ।
ਠੀਕ ਹੈ ਜੀ, ਓਕੇ, thank you.